ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਰੈਸਪੀ ਤਿਆਰ ਕਰਦੇ ਹਾਂ ਨਾਰੀਅਲ ਦੇ ਬਰਾਦੇ ਦੇ ਲੱਡੂ। ਇੱਥੇ ਮੈਂ 2 ਕੌਲੀਆਂ ਨਾਰੀਅਲ ਦੇ ਬਰਾਦਾ ਲਿਆ ਸੀ ਤੇ ਮਲਾਈ ਪਾਵਾਂਗੇ, ਤਾਜ਼ੀ ਮਲਾਈ ਲਈ ਅਸੀਂ ਦੁੱਧ ਦੀ, ਤੇ 1 ਕੱਪ ਹੀ ਦੁੱਧ ਪਾਵਾਂਗੇ। ਤੇ ਜਿੰਨਾ ਮੈਂ ਦੁੱਧ ਲਿਆ ਉਨੀ ਮੈਂ ਖੰਡ ਲਈ ਸੀ, ਮਿਲ ਕੇ 1 ਕੌਲੀ ਖੰਡ ਦੀ, ਤੇ ਮਿਲਕ ਪਾਊਡਰ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਰੱਖਾਂਗੇ ਫਰਾਈ ਪੈਨ। ਫਰਾਈ ਪੈਨ 'ਚ ਆਪਾਂ ਦੁੱਧ ਪਾਵਾਂਗੇ। ਦੁੱਧ ਨੂੰ ਉਬਾਲਾ ਦਵਾਉਣ ਦੇਵਾਂਗੇ ਦੁੱਧ ਨੂੰ, ਫਿਰ ਆਪਾਂ ਚੀਨੀ ਪਾ ਦੇਵਾਂਗੇ। ਦੁੱਧ ਵਿੱਚ ਆਪਾਂ ਚੀਨੀ ਪਾਵਾਂਗੇ ਤੇ ਇਹਨੂੰ ਆਪਾਂ ਲੋ ਫਲੇਮ ਤੇ ਮਿਕਸ ਕਰਾਂਗੇ। ਹਾਈ ਫਲੇਮ ਤੇ ਨਹੀਂ, ਦੁੱਧ ਨੂੰ ਚੀਨੀ ਪਾ ਕੇ ਆਪਾਂ ਗਰਮ ਕਰਾਂਗੇ, ਲੋ ਫਲੇਮ ਤੇ ਪਕਾਵਾਂਗੇ ਕਿਉਂਕਿ ਸਾਡਾ ਦੁੱਧ ਨਾ ਫਟੇ। ਚੀਨੀ ਪਾਈ ਕਾਫੀ ਜ਼ਿਆਦਾ ਤੇ ਲੋ ਫਲੇਮ ਤੇ ਪਕਾਵਾਂਗੇ ਦੁੱਧ ਨੂੰ। ਇਸ ਤਰ੍ਹਾਂ ਆਪਾਂ ਹਿਲਾਈ ਜਾਵਾਂਗੇ, ਖੰਡ ਜਲਦੀ ਸਾਡੀ ਪਿਘਲੇਗੀ। ਦੁੱਧ ਨੂੰ ਆਪਾਂ ਲਗਾਤਾਰ ਹਿਲਾਵਾਂਗੇ। ਜਦੋਂ ਸਾਡਾ ਉਬਾਲਾ ਆ ਜਾਏਗਾ ਫਿਰ ਅਸੀਂ ਉਤਾਰ ਦੇਵਾਂਗੇ। ਤੁਸੀਂ ਦੇਖ ਸਕਦੇ ਦੁੱਧ ਨੂੰ ਉਬਾਲ ਆ ਗਿਆ ਤੇ ਹੁਣ ਆਪਾਂ ਨੀਚੇ ਲਾ ਦਾਂਗੇ ਗੈਸ ਤੋਂ। ਹੁਣ ਅਸੀਂ ਗੈਸ ਤੇ ਪੈਨ ਰੱਖ ਲਿਆ ਤੇ ਉਹਦੇ ਵਿੱਚ ਨਾਰੀਅਲ ਦਾ ਬਰਾਦਾ ਪਾ ਦੇਵਾਂਗੇ ਤੇ ਆਪਾਂ ਇਹਨੂੰ ਵੀ ਲੋ ਫਲੇਮ ਤੇ ਹੀ ਡਰਾਈ ਕਰਾਂਗੇ। ਤੇਜ਼ ਗੈਸ ਤੇ ਨਹੀਂ ਆਪਾਂ ਇਹਨਾਂ ਨੂੰ ਕਰਾਂਗੇ, ਆਪਾਂ ਡਰਾਈ ਇਹਨਾਂ ਨੂੰ ਲੋ ਫਲੇਮ ਤੇ ਹੀ ਕਰਾਂਗੇ, ਲਗਾਤਾਰ ਹੀ ਹਿਲਾਵਾਂਗੇ ਕਿਉਂਕਿ ਇਹ ਸਾਡਾ ਨੀਚੇ ਨਾ ਲੱਗੇ। ਨਾਰੀਅਲ ਦੇ ਬਰਾਦੇ ਨੂੰ ਆਪਾਂ ਡਰਾਈ ਰੋਸਟ ਕਰ ਲਾਂਗੇ ਤੇ ਜਦੋਂ ਵੀ ਤੁਸੀਂ ਘਰ ਵਿੱਚ ਮਠਿਆਈ ਬਣਾਉਂਦੇ ਤੇ ਆਪਾਂ ਇਸ ਤਰ੍ਹਾਂ ਹੀ ਡਰਾਈ ਰੋਸਟ ਕਰ ਲਾਂਗੇ, ਕਦੀ ਵੀ ਨਹੀਂ ਖਰਾਬ ਹੋਏਗੀ। ਬਹੁਤ ਨਾਰੀਅਲ ਦੇ ਬਰਾਦੇ ਵਿੱਚ ਘਿਓ ਪਾਉਣ ਦੀ ਬਿਲਕੁਲ ਲੋੜ ਨਹੀਂ, ਨਾਰੀਅਲ ਦੇ ਬਰਾਦੇ 'ਚ ਹੀ ਘਿਓ ਨਿਕਲ ਜਾਂਦਾ। ਤੇ ਹੁਣ ਇਸ ਤੋਂ ਬਾਅਦ ਆਪਾਂ ਪਾ ਦੇਵਾਂਗੇ ਦੁੱਧ। ਦੁੱਧ ਪਾ ਕੇ ਆਪਾਂ ਫਟਾਫਟ ਹਿਲਾਵਾਂਗੇ, ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਮਿਕਸ ਕਰ ਲਵਾਂਗੇ। ਤੇ 2 ਮਿੰਟ ਵਾਸਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਗੈਸ ਦਾ ਫਲੇਮ ਮੈਂ ਲੋ ਹੀ ਰੱਖਿਆ ਸੀ।
ਚੰਗੀ ਤਰ੍ਹਾਂ ਸਾਡਾ ਰੋਸਟ ਹੋ ਗਿਆ ਬਰਾਦਾ। ਨਾਰੀਅਲ ਦਾ ਬਰਾਦਾ ਦੁੱਧ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਿਆ ਆਪਾਂ। ਤੇ ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ 2-3 ਚਮਚ ਤਾਜ਼ੀ ਮਲਾਈ ਦੇ। ਤੇ ਮਲਾਈ ਪਾ ਕੇ ਵੀ ਆਪਾਂ ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ, ਨਾਰੀਅਲ ਦਾ ਬਰਾਦਾ ਸਾਡਾ ਗਿੱਲਾ ਹੋ ਜੇ। ਚੰਗੀ ਤਰ੍ਹਾਂ ਮਲਾਈ ਪਾ ਕੇ ਮਿਕਸ ਕਰਾਂਗੇ। ਹਾਂਜੀ, ਚੰਗੀ ਤਰ੍ਹਾਂ ਸਾਡਾ ਨਾਰੀਅਲ ਦਾ ਬਰਾਦਾ ਰੋਸਟ ਹੋ ਗਿਆ ਤੇ ਹੁਣ ਆਪਾਂ ਇਹਨਾਂ ਨੂੰ ਨੀਚੇ ਲਾਹ ਲਾਂਗੇ ਤੇ ਗੈਸ ਕਰ ਦਾਂਗੇ ਬੰਦ। ਤੇ ਹੁਣ ਆਪਾਂ ਇਹਨੂੰ ਥਾਲੀ ਵਿੱਚ ਕੱਢ ਲਵਾਂਗੇ। ਥੋੜਾ ਜਿਹਾ ਆਪਾਂ ਇਹਨੂੰ ਠੰਡਾ ਹੋਣ ਦੇਵਾਂਗੇ। ਹੁਣ ਪਾਵਾਂਗੇ ਆਪਾਂ ਮਿਲਕ ਪਾਊਡਰ। ਮਿਲਕ ਪਾਊਡਰ ਤੁਸੀਂ ਕੋਈ ਵੀ ਬ੍ਰਾਂਡ ਦਾ ਲੈ ਸਕਦੇ ਜੋ। ਮਿਲਕ ਪਾਊਡਰ ਨਾਲ ਬਹੁਤ ਵਧੀਆ ਟੇਸਟ ਆਉਂਦਾ। ਤੇ ਹੁਣ ਮਿਲਕ ਪਾਊਡਰ ਪਾ ਕੇ ਆਪਾਂ ਮਿਕਸ ਕਰ ਲਵਾਂਗੇ, ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਹੁਣ ਇਹ ਇਕਸਾਰ ਹੋ ਗਿਆ ਨਾਰੀਅਲ ਦਾ ਬਰਾਦਾ। ਤੇ ਹੁਣ ਆਪਾਂ ਦੇਖਾਂਗੇ ਵੀ ਇਹ ਸਾਡੇ ਲੱਡੂਆਂ ਵਾਸਤੇ ਬਰਾਦਾ ਸਹੀ ਹੋਇਆ, ਬਿਲਕੁਲ ਵੱਟੇ ਜਾਂਦੇ। ਹਾਂਜੀ, ਬਿਲਕੁਲ ਵਧੀਆ। ਮਿਕਸਚਰ ਆਪਾਂ ਬਹੁਤ ਵਧੀਆ ਤਿਆਰ ਕਰ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਚਾਰ ਹਿੱਸਿਆਂ 'ਚ ਡਿਵਾਈਡ ਕਰ ਲੈਂਦੇ ਆ, ਕਿਉਂਕਿ ਆਪਾਂ colour ਵਾਲੇ ਬਣਾਉਣੇ ਆ ਲੱਡੂ। ਇਹ ਬਿਲਕੁਲ ਹਲਵਾਈ ਵਾਲੇ ਸਟਾਈਲ ਦੇ ਲੱਡੂ ਬਣਨਗੇ। ਤੇ ਆਪਾਂ ਪਾਵਾਂਗੇ colour ਫਰੂਟ, ਇਹ ਹਰ ਘਰ ਵਿੱਚ ਹੁੰਦੇ ਆ। ਯੈਲੋ colour, ਗ੍ਰੀਨ colour ਤੇ ਇਹ ਵਾਲਾ ਪਾਵਾਂਗੇ ਆਪਾਂ ਜਲੇਬੀ colour. ਤੇ ਇਹਨਾਂ ਨੂੰ ਮਿਕਸ ਕਰ ਲਵਾਂਗੇ।
ਤੇ ਆਪਾਂ ਸਾਰੇ colour ਮਿਕਸ ਕਰ ਲਏ ਆ। ਇਹ ਕਲਰਾਂ ਦਾ ਕੋਈ ਨੁਕਸਾਨ ਨਹੀਂ, ਆਪਾਂ colour ਉਹ ਹੀ ਪਾਏ ਜਿਹੜੇ ਘਰ ਵਿੱਚ ਆਪਾਂ ਡੇਲੀ ਵਰਤ ਸਕਦੇ ਹਾਂ। ਕੋਈ ਮਿੱਠੀ ਚੀਜ਼ ਬਣਾਉਣੀ ਹੋਵੇ, ਚੌਲਾਂ ਦਾ colour ਹੋਵੇ। ਤੇ ਹੁਣ ਆਪਾਂ ਲੱਡੂ ਬਣਾਉਂਦੇ ਆ। ਤੁਸੀਂ ਲੱਡੂਆਂ ਦਾ ਜਿੰਨਾ ਸਾਈਜ਼ ਰੱਖਣਾ ਹੋਵੇ ਓਨਾ ਰੱਖ ਸਕਦੇ। ਆਹ ਤੁਸੀਂ ਦੇਖ ਸਕਦੇ ਕਿੰਨਾ ਵਧੀਆ। ਤੇ ਇੱਥੇ ਮੈਂ ਲਿਆ ਸੀ ਨਾਰੀਅਲ ਦਾ ਬਰਾਦਾ, ਤੇ ਆਪਾਂ ਇਹਨਾਂ ਨੂੰ ਨਾਲ ਹੀ ਇਹਦੇ ਵਿੱਚ ਇਸ ਤਰ੍ਹਾਂ ਮਿਕਸ ਕਰਕੇ ਤੇ ਪਲੇਟ 'ਚ ਰੱਖ ਲਵਾਂਗੇ। ਤੁਸੀਂ ਦੇਖ ਸਕਦੇ ਕਿੰਨਾ ਵਧੀਆ ਬਣਿਆ ਨਾਰੀਅਲ ਦੇ ਬਰਾਦੇ ਦੇ ਲੱਡੂ। ਤੇ ਇਸੇ ਤਰ੍ਹਾਂ ਹੀ ਆਪਾਂ ਸਾਰੇ ਬਣਾ ਕੇ ਰੱਖਾਂਗੇ ਤੇ ਖਾਣ 'ਚ ਬਹੁਤ ਟੇਸਟ ਆਏਗਾ। ਘਰ ਵਿੱਚ ਸਾਫ਼ ਸੁਥਰੀ ਚੀਜ਼ ਬਣਦੀ ਸਨ ਤੇ ਆਪਾਂ ਉਸੇ ਤਰੀਕੇ ਨਾਲ ਘਰ ਵਿੱਚ ਹੀ ਬਣਾ ਕੇ ਖਾਵਾਂਗੇ। ਤੇ ਹੁਣ ਮੈਂ ਯੈਲੋ colour ਵਾਲਾ ਬਣਾਉਂਗੀ। ਸਾਈਜ਼ ਤੁਸੀਂ ਜਿੱਡਾ ਵੀ ਵੱਡਾ ਰੱਖਣਾ ਹੋਵੇ, ਛੋਟਾ, ਤੁਸੀਂ ਆਪਣੀ ਪਸੰਦ ਨਾਲ ਬਣਾ ਸਕਦੇ। ਕਿੰਨੀ ਵਧੀਆ ਮਠਿਆਈ ਘਰ ਵਿੱਚ ਬਣਾ ਕੇ ਤਿਆਰ ਹੋਈ ਜਾਂਦੀ। ਤੇ ਇੱਥੇ ਮੈਂ ਹੁਣ ਸਾਰੇ ਲੱਡੂ ਬਣਾ ਲਏ ਤੇ ਬਹੁਤ ਸੋਹਣੇ ਸਾਡੇ ਲੱਡੂ ਬਣੇ ਤੇ ਬੱਚੇ ਨੂੰ ਖਾਣ 'ਚ ਬਹੁਤ ਸਵਾਦ ਲੱਗਣਗੇ, ਬੱਚੇ ਵੀ ਖੁਸ਼ ਹੋਣਗੇ। ਤੁਸੀਂ ਦੇਖ ਸਕਦੇ ਘਰ ਵਿੱਚ ਮਠਿਆਈ ਆਪਾਂ ਬਣਾ ਕੇ ਤਿਆਰ ਕੀਤੀ, ਕਿੰਨੇ ਵਧੀਆ ਲੱਡੂ ਸਾਡੇ ਬਣ ਕੇ ਤਿਆਰ ਹੋਏ। ਤੇ ਤੁਸੀਂ ਵੀ ਆਪਣੇ ਇਸੇ ਤਰ੍ਹਾਂ ਘਰ ਵਿੱਚ ਬਣਾਓ, ਸਾਫ਼ ਸੁਥਰੀ ਮਠਿਆਈ ਬਣਾ ਕੇ ਤਿਆਰ ਕੀਤੀ ਜਾਂਦੀ, ਆਪਾਂ ਘਰ ਵਿੱਚ ਹੀ ਬਣਾ ਸਕਦੇ ਹਾਂ। ਨਾਰੀਅਲ ਦੇ ਲੱਡੂ ਆਪਾਂ ਬਣਾ ਕੇ ਤਿਆਰ ਕਰ ਲਏ ਤੇ ਨਾਰੀਅਲ ਦੇ ਲੱਡੂ ਜਿੰਨੇ ਦੇਖਣ 'ਚ ਵਧੀਆ ਲੱਗਣ ਦੇ, ਓਨੇ ਖਾਣ 'ਚ ਵੀ ਬਹੁਤ ਸਵਾਦ ਹੋਣਗੇ। ਆਪਾਂ ਤੁਹਾਨੂੰ ਇੱਕ ਤੋੜ ਕੇ ਦਿਖਾਉਂਦੇ ਹਾਂ। ਕਿੰਨੇ ਨਰਮ ਬਣੇ, ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ ਨਾਰੀਅਲ ਦੇ ਲੱਡੂ। ਸਾਡੀ ਰੈਸਪੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ। ਅਗਲੀ ਵੀਡੀਓ ਤੇ ਤੁਹਾਨੂੰ ਫੇਰ ਮਿਲਾਂਗੇ। ਤਦ ਤੱਕ ਸਤਿ ਸ਼੍ਰੀ ਅਕਾਲ।